ਸਤਿ ਸ਼੍ਰੀ ਅਕਾਲ, NRI TV ਦੇਖ ਰਹੇ ਹੋ, ਮੈਂ ਹਾਂ ਸੁਖਮਨ ਚੀਮਾ। ਬੀਤੀ ਰਾਤ ਖਾਸ ਤੌਰ ਤੇ ਮਾਲਵੇ ਦੇ ਸੰਗਰੂਰ ਮਾਨਸਾ ਏਰੀਏ ਦੇ ਵਿੱਚ ਵੱਡੀ ਜਿਹੜਾ ਤੇਜ਼ ਗਤੀ ਦੇ ਵਿੱਚ ਹਨੇਰੀ ਤੂਫਾਨ ਆਉਂਦਾ ਤੇ ਉਸੇ ਹਨੇਰੀ ਤੂਫਾਨ ਦੇ ਵਿੱਚ ਬਿਜਲੀ ਵਾਲੇ ਖੰਭੇ, ਦਰਖਤ ਜਾਂ ਬਹੁਤ ਕੁਝ, ਇੱਥੋਂ ਤੱਕ ਕਿ ਪਸ਼ੂਆਂ ਦੇ ਜਿਹੜੇ ਸ਼ੈੱਡ ਨੇ ਉਹ ਵੀ ਪੁੱਟ-ਪੁੱਟ ਕੇ ਸੁੱਟ ਦਿੱਤੇ ਜਾਂਦੇ ਨੇ। ਅਜਿਹੀ ਇੱਕ ਘਟਨਾ ਸੰਗਰੂਰ ਦੇ ਭਵਾਨੀਗੜ੍ਹ ਇਲਾਕੇ ਦੇ ਪਿੰਡ ਮਾਝਾ ਤੋਂ ਨਿਕਲ ਕੇ ਸਾਹਮਣੇ ਆਈ, ਜਿੱਥੇ ਕਿ ਇੱਕ ਗਰੀਬ ਪਰਿਵਾਰ ਦੇ ਵੱਲੋਂ ਮੁਰਗੀਆਂ ਦਾ ਫਾਰਮ ਪਾਇਆ ਹੋਇਆ ਸੀ। ਉਸੇ ਮੁਰਗੀਆਂ ਦੇ ਫਾਰਮ ਦੇ ਵਿੱਚ ਤਕਰੀਬਨ 2000 ਤੋਂ ਜ਼ਿਆਦਾ ਮੁਰਗੀਆਂ ਰੱਖੀਆਂ ਹੋਈਆਂ ਸੀ। ਤਾਂ ਜਦੋਂ ਹਵਾ ਤੇਜ਼ ਚੱਲਣ ਲੱਗਦੀ ਆ, ਤੂਫਾਨ ਦੀਆਂ ਜਿਹੜੀਆਂ ਸੰਭਾਵਨਾਵਾਂ ਬਣ ਜਾਂਦੀਆਂ ਨੇ ਤੇ ਉਸੇ ਪਰਿਵਾਰ ਦਾ ਬਜ਼ੁਰਗ ਕਿਸਾਨ ਗੁਰਚਰਨ ਸਿੰਘ, ਜਿਸ ਦੀ 68 ਸਾਲ ਉਮਰ ਦੱਸੀ ਜਾ ਰਹੀ ਹੈ, ਤਾਂ ਉਹ ਮੁਰਗੀਆਂ ਦੇ ਜਿਹੜੇ ਉਸ ਸ਼ੈੱਡ ਨੂੰ ਦੇਖਭਾਲ ਕਰਨ ਦੇ ਲਈ ਜਾਂ ਉਹਨਾਂ ਦਾ ਬਚਾਅ ਕਰਨ ਦੇ ਲਈ ਚਲਾ ਜਾਂਦਾ, ਪਰ ਅੱਗੇ ਜਾ ਕੇ ਜਿਹੜਾ ਤੂਫਾਨ ਹੋਰ ਜ਼ਿਆਦਾ ਵੱਧ ਜਾਂਦਾ ਤਾਂ ਇੰਨੇ ਦੇ ਵਿੱਚ ਜਿਹੜਾ ਇੰਨੀ ਜ਼ਿਆਦਾ ਚੱਕਰਵਰਤੀ ਤੂਫਾਨ ਬਣ ਜਾਂਦਾ ਕਿ ਮੌਕੇ ਤੇ ਸਾਰਾ ਜਿਹੜਾ ਮੁਰਗੀਆਂ ਦੇ ਲਈ ਸ਼ੈੱਡ ਪਾਇਆ ਹੁੰਦਾ, ਇੱਕ ਫਾਰਮ ਪਾਇਆ ਹੁੰਦਾ, ਸਾਰਾ ਕੁਝ ਚੰਦ ਮਿੰਟਾਂ ਸਕਿੰਟਾਂ ਦੇ ਵਿੱਚ ਤਹਿਸ ਨਹਿਸ ਹੋ ਜਾਂਦਾ, ਸਾਰਾ ਕੁਝ ਢਹਿ ਢੇਰੀ ਹੋ ਜਾਂਦਾ। ਇੰਨਾ ਹੀ ਨਹੀਂ ਬਲਕਿ ਉਸੇ ਸ਼ੈੱਡ ਦੇ ਵਿੱਚ ਇੱਕ ਬਜ਼ੁਰਗ ਕਿਸਾਨ ਉਸਦੇ ਮਲਬੇ ਦੇ ਹੇਠਾਂ ਆ ਜਾਂਦਾ, ਜਿਸ ਦੀ ਕਿ ਮੌਕੇ ਤੇ ਮੌਤ ਹੋ ਗਈ। ਨੁਕਸਾਨ ਇੰਨਾ ਜ਼ਿਆਦਾ ਵੱਡਾ ਹੋਇਆ ਕਿ 2000 ਮੁਰਗੀਆਂ ਦੇ ਜਿਹੜਾ ਚੂਚਿਆਂ ਦਾ ਫਾਰਮ ਪਾਇਆ ਸੀ, ਜਿਸ ਦੇ ਵਿੱਚੋਂ ਚੰਦ ਕੁ ਮੁਰਗੀਆਂ ਜਿਹੜੀਆਂ ਬਚੀਆਂ ਨੇ, ਪਰ ਵੱਡੇ ਪੱਧਰ ਤੇ ਨੁਕਸਾਨ ਹੋ ਚੁੱਕਿਆ। ਤਾਂ ਹੁਣ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ, ਕਿਉਂਕਿ ਪਰਿਵਾਰ ਦਾ ਜਿਹੜਾ ਕਮਾਊ ਜੀ ਸੀ ਉਹ ਇਸ ਦੁਨੀਆ ਤੋਂ ਚਲਾ ਜਾ ਚੁੱਕਿਆ। ਜੋ ਉਹਨਾਂ ਦਾ ਪਰਿਵਾਰ ਦਾ ਕੋਈ ਛੋਟਾ ਵਪਾਰ ਸੀ, ਕੋਈ ਮੁਰਗੀਆਂ ਦਾ ਫਾਰਮ ਖੋਲਿਆ ਸੀ, ਉਹ ਵੀ ਸਾਰਾ ਕੁਝ ਤਬਾਹ ਹੋ ਚੁੱਕਿਆ। ਤਾਂ ਹੁਣ ਪਿੰਡ ਵਾਸੀਆਂ ਦੇ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਦੀ ਜਿਹੜੀ ਗਿਰਦਾਵਰੀ ਕਰਕੇ, ਜਿਹੜਾ ਇਸ ਦੀ ਸਾਰੀ ਵੈਰੀਫਿਕੇਸ਼ਨ ਕਰਕੇ ਉਸ ਗਰੀਬ ਪਰਿਵਾਰ ਨੂੰ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਤਾਂ ਜੋ ਜਿਹੜਾ ਮੁੜ ਤੋਂ ਉਹਨਾਂ ਦਾ ਗੁਜ਼ਾਰਾ ਚੱਲ ਸਕੇ। ਪਰ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਲੋਕਾਂ ਨੇ ਇਸ ਸੁਹਾਵਣੇ ਮੌਸਮ ਦਾ, ਜਿੱਥੇ ਚਾਰ ਕੁ ਕਣੀਆਂ ਪਈਆਂ, ਸੁਹਾਵਣੇ ਮੌਸਮ ਦਾ ਆਨੰਦ ਮਾਣਿਆ, ਪਰ ਬਹੁਤੇ ਪਰਿਵਾਰਾਂ ਦਾ ਜਿਹੜਾ ਸਾਰਾ ਕੁਝ ਤਬਾਹ ਕਰਕੇ ਰੱਖ ਦਿੱਤਾ। ਕਮਾਊ ਪਰਿਵਾਰ ਦਾ ਜਿਹੜਾ ਜੀ ਸੀ, ਜਿਹੜਾ ਜਿਸ ਦੇ ਕਮਾਈ ਦੇ ਉੱਪਰ ਸਾਰਾ ਪਰਿਵਾਰ ਆਪਣਾ ਰੋਜੀ ਰੋਟੀ ਕਮਾਉਂਦਾ ਸੀ, ਉਹ ਸਾਰਾ ਕੁਝ ਤਬਾਹ ਹੋ ਚੁੱਕਿਆ। ਤਾਂ ਦੇਖ ਸਕਦੇ ਹੋ ਕਿ ਕਿੰਨਾ ਵੱਡਾ ਨੁਕਸਾਨ ਹੋ ਚੁੱਕਿਆ। ਤੇ ਹੋਰ ਹੁਣ ਕੀ ਕੁਝ ਕਹਿਣਾ ਪਿੰਡ ਵਾਸੀਆਂ ਦਾ ਜਾਂ ਫਿਰ ਉਹਨਾਂ ਦੇ ਜਿਹੜੇ ਆਸ-ਪਾਸ ਦੇ ਹੋਰ ਲੋਕ ਨੇ, ਆਓ ਦੇਖਦੇ ਹਾਂ।
ਮੈਂ ਗੁਰਪ੍ਰੀਤ ਸਿੰਘ ਨੰਬਰਦਾਰ ਜੀ, ਪਿੰਡ ਮਾਝਾ ਜੀ।
ਗੁਰਪ੍ਰੀਤ ਸਿੰਘ ਜੀ, ਜਿਹਨੇ ਡੈਥ ਹੋਈ ਹੈ, ਕੀ ਨਾਮ ਸੀ ਉਹਨਾਂ ਦਾ?
ਉਹਨਾਂ ਦਾ ਨਾਮ ਗੁਰਚਰਨ ਸਿੰਘ ਸੀ ਜੀ।
ਅੱਛਾ ਜੀ, ਕਿਸ ਤਰ੍ਹਾਂ ਹੋਇਆ ਸਾਰੀ ਘਟਨਾ?
ਇਹ ਜੀ ਜਦੋਂ ਹਨੇਰੀ ਆਈ, ਹਨੇਰੀ ਆਉਣ ਕਾਰਨ ਉਰੇ ਇਹ ਆਪਣੇ ਪੱਲੀ ਪੁੱਲੀ ਲਾਉਣ ਆਏ ਤੇ ਬੱਚਿਆਂ ਦੇ ਪੋਲਟਰੀ ਫਾਰਮ ਤੀ ਜੀ, ਇਹ ਬੱਚੇ ਪਾਏ ਹੋਏ ਤੇ ਪੱਲੀ ਲਾ ਕੇ ਜਦੋਂ ਤੁਰਨ ਲੱਗੇ ਜੀ, ਬਸ ਇੱਕਦਮ ਉੱਪਰ ਡਿੱਗੀ ਕੰਧ ਇਹਨਾਂ ਦੀ ਜੀ।
ਅੱਛਾ ਜੀ। ਅੱਛਾ।
ਹਾਂਜੀ।
ਕਿ ਕਿੰਨਾ ਕੁ ਪੁਰਾਣਾ ਸੀ ਪੋਲਟਰੀ ਫਾਰਮ ਜਾਂ ਕਿਸ ਤਰ੍ਹਾਂ ਕਿ ਝੱਖੜ ਹੀ ਇੰਨਾ ਜ਼ਿਆਦਾ ਸੀ?
ਨਹੀਂ, ਝੱਖੜੇ ਜ਼ਿਆਦੇ ਤੀ ਜੀ, ਪੋਲਟਰੀ ਫਾਰਮ ਨੂੰ ਤਾਂ ਕੋਈ ਬਾਹਲਾ ਟਾਈਮ ਨਹੀਂ ਹੋਇਆ ਜੀ, ਥੋੜ੍ਹੀ ਸਮਾਂ ਹੋਇਆ ਜੀ ਬਣਾਏ ਨੂੰ।
ਅੱਛਾ। ਹਾਂ ਹਾਂ। ਕੀ ਜਿਹੜੇ ਜਾਨਵਰ ਸੀ ਉਹਨਾਂ ਦੀ ਵੀ ਸਾਰਿਆਂ ਦੀ?
ਹਾਂਜੀ ਹਾਂ, ਜਾਨਵਰਾਂ ਦਾ ਬਹੁਤ ਨੁਕਸਾਨ ਹੋ ਗਿਆ ਜੀ, ਆ ਮਰੇ ਪਏ ਨੇ, ਬਹੁਤ ਬੱਚੇ ਮਰ ਗਏ ਜੀ।
ਅੱਛਾ।
ਹਾਂਜੀ।
ਹਾਂ, ਜੇ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਕਿੱਦਾਂ ਦਾ ਪਰਿਵਾਰ ਸੀ ਇਹਨਾਂ ਦਾ, ਕਿੰਨੇ ਬੱਚੇ ਸੀ?
ਪਰਿਵਾਰ ਦਾ ਜੀ ਬਹੁਤ ਅੰਤ ਦਾ ਗਰੀਬ ਪਰਿਵਾਰ ਹੈ ਜੀ, ਕੋਈ ਐ ਨਹੀਂ ਕਿਸਾਨੀ ਨਾਲ ਸੰਬੰਧਿਤ ਆ ਜੀ।
ਹੂੰ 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 ਹੂੰ।
ਹਾਂਜੀ ਹਾਂਜੀ।
ਕਿੰਨੀਆਂ ਮੁਰਗੀਆਂ ਮਰ ਗਈਆਂ ਤੁਹਾਡੇ ਸਾਹਮਣੇ?
ਮੁਰਗੀਆਂ ਤਾਂ ਜੀ ਹਾਂਜੀ ਹਾਂ, ਬਸ ਤੀਆ ਕੁ ਹਿੱਸਾ ਬਚਿਆ ਜੀ,
ਅੱਛਾ। ਹੂੰ।
ਕੰਪਨੀ ਦੇ ਬੱਚੇ ਤੇ ਜੀ ਪਾਏ ਹੋਏ।
ਕਿੰਨੇ ਬੱਚੇ ਸੀ ਇਹਨਾਂ ਦੇ ਜਿਨ੍ਹਾਂ ਦੀ ਡੈਥ ਹੋਈ ਹੈ?
ਇਹ ਹੋਊਗਾ ਜੀ ਲਗਭਗ ਮਤਲਬ 2000 2500 ਮਤਲਬ ਬੱਚੇ ਦਾ ਸੈੱਟ ਬਣਿਆ ਹੋਇਆ ਜੀ ਇਹ।
ਹੂੰ ਹੂੰ
ਉਹ ਚੋਂ ਐਂ ਸਮਝ ਲਓ ਵੀ 500 ਹੀ ਮੁਰਗੀ ਬਚੀ ਹੋਊ।
ਹੂੰ। ਤੇ ਮ੍ਰਿਤਕ ਦੇ ਪਰਿਵਾਰਕ ਦੀ ਗੱਲ ਕੀਤੀ ਜਾਵੇ, ਕਿੰਨੇ ਪਰਿਵਾਰਕ ਮੈਂਬਰ ਨੇ, ਕਿੰਨੇ ਬੱਚੇ ਨੇ ਇਹਨਾਂ ਦੇ?
ਇੱਕ ਇਹਨਾਂ ਦਾ ਬੇਟਾ ਜੀ, ਬਸ ਘਰ ਮਤਲਬ ਘਰਦਿਆਂ ਦੀ ਇਹਨਾਂ ਦੀ ਡੈਥ ਪਹਿਲਾਂ ਹੀ ਹੋਈ ਹੋਈ ਆ ਜੀ, 2-3 ਸਾਲ ਹੋ ਗਏ ਜੀ ਪਹਿਲਾਂ ਇਹਨਾਂ ਦੇ ਘਰਦਿਆਂ ਦੀ ਡੈਥ ਹੋ ਗਈ ਤੀ ਜੀ।
ਹੂੰ ਹੂੰ। ਅੱਛਾ। ਹੂੰ। ਯਾਨੀ ਕਿ ਘਰ 'ਚ ਕਮਾਉਣ ਵਾਲਾ ਜੀ?
ਕਮਾਉਣ ਵਾਲਾ ਇਹੀ ਤੀ ਜੀ ਬਸ, ਹੋਰ ਤਾਂ ਕੋਈ ਇਹਨਾਂ ਦਾ ਸਾਧਨ ਨਹੀਂ।
ਅੱਛਾ। ਹੂੰ ਹੂੰ ਹੂੰ। ਕਿਸ ਤਰ੍ਹਾਂ ਪਤਾ ਕਿਸ ਤਰ੍ਹਾਂ ਲੱਗਿਆ ਇਹ ਸਾਰੀ ਘਟਨਾ ਦਾ?
ਪਤਾ ਤਾਂ ਜੀ ਜਦੋਂ ਉਰੇ ਇਹ ਹਨੇਰੀ ਚੱਲੀ ਜੀ, ਪਰਿਵਾਰ ਉਰੇ ਆਇਆ, ਦੇਖਣ ਲੱਗੇ ਵੀ ਆਇਆ ਨਹੀਂ, ਪਹਿਲਾਂ ਤਾਂ ਐਂ ਦੀ ਵੀ ਕਿਤੇ ਇੱਧਰ ਉੱਧਰ ਹੋਊਗਾ, ਜਦੋਂ ਉਰੇ ਆ ਕੇ ਦੇਖਿਆ ਜੀ, ਉਰੇ ਥੱਲੇ ਦਬਿਆ ਪਿਆ ਜੀ।
ਹੂੰ ਹੂੰ। ਅੱਛਾ।
ਹਾਂਜੀ
ਕਿਸ ਤਰ੍ਹਾਂ ਫਿਰ ਪਿੰਡ ਵਾਲੇ ਮਦਦ ਨਾਲ ਕੱਢਿਆ ਗਿਆ ਬਾਹਰ?
ਹਾਂਜੀ ਹਾਂ। ਨਹੀਂ, ਪਿੰਡ ਵਾਲੇ ਤਾਂ ਬਾਅਦ ਚ ਆਏ ਨੇ ਜੀ, ਫਿਰ ਖੇਤਾਂ 'ਚ ਦੀ ਘਰ ਦੀ ਇਹਨਾਂ ਦਾ, ਇਹਨਾਂ ਦੇ ਆਪਸ 'ਚ ਪਰਿਵਾਰ ਆ ਜੀ, ਇਹਨਾਂ ਨੇ ਇੱਕ ਦੂਜੇ ਨੂੰ ਦੱਸਿਆ ਜੀ, ਫਿਰ ਉਹਨਾਂ ਨੇ ਆ ਕੇ ਕੱਢਿਆ ਜੀ।
ਅੱਛਾ। ਹੂੰ ਹੂੰ।
ਹੁਣ ਕੀ ਮੰਗ ਕਰਦੇ ਹੋ?
ਮੰਗਦਾ ਐ ਜੀ ਵੀ ਚਲੋ ਇਹਨਾਂ ਨੂੰ ਕੋਈ ਮਦਦ ਮਿਲਣੀ ਚਾਹੀਦੀ ਹੈ ਜੀ, ਬਹੁਤ ਗਰੀਬ ਪਰਿਵਾਰ ਹੈ ਜੀ, ਵੀ ਕਿਸੇ ਕੋਈ ਸਰਕਾਰ ਵੱਲੋਂ ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਵੀ ਇਹਨਾਂ ਨੂੰ ਜ਼ਰੂਰ ਕੋਈ ਨਾ ਕੋਈ ਮਦਦ ਮਿਲਣੀ ਚਾਹੀਦੀ ਹੈ ਜੀ।
ਨਾਮ ਹੈ ਜੀ?
ਬਲਕਾਰ ਸਿੰਘ ਵੀਰੇ।
ਬਲਕਾਰ ਸਿੰਘ, ਜਿਨ੍ਹਾਂ ਦੀ ਡੈਥ ਹੋਈ ਹੈ, ਕੀ ਨਾਮ ਸੀ ਉਹਨਾਂ, ਕਿੰਨੀ ਕੁ ਉਮਰ ਸੀ?
ਬਾਈ ਜੀ, ਇਹਨਾਂ ਦਾ ਨਾਮ ਗੁਰਚਰਨ ਸਿੰਘ ਸੀ, ਉਮਰ ਇਹਨਾਂ ਦੀ 68 ਤੋਂ 70 ਸਾਲ ਦੇ ਵਿੱਚ ਸੀ।
ਹਾਂ, ਕਿਸ ਤਰ੍ਹਾਂ ਪੂਰੀ ਘਟਨਾ ਹੋਈ ਹੈ ਜੀ?
ਹਾਂਜੀ। ਬਾਈ ਜੀ, ਕੱਲ੍ਹ ਜਾ ਹਨੇਰੀ ਆਈ ਆ, ਬਹੁਤ ਜ਼ਿਆਦਾ ਝੱਖੜ ਆਇਆ ਨਾ, ਇੱਥੇ ਪੱਲੀਆਂ ਲਾਉਣ ਆਏ ਵੇ ਤੇ ਮੁਰਗੀਆਂ ਦੇ ਬੱਚੇ, ਪੋਲਟਰੀ ਫਾਰਮ ਸੀ, ਇੱਧਰੋਂ ਪੱਲੀ ਉੱਪਰ ਚੱਕ ਰਹੇ ਸੀ, ਕੰਧ ਉੱਪਰ ਗਿਰ ਗਈ ਤੇ ਹੇਠਾਂ ਇਹਨਾਂ ਦੀ
ਹੂੰ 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 ਹੂੰ।
ਡੈਥ ਹੋ ਗਈ ਆ।
ਜੇਕਰ ਸੁਭਾਅ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਸੁਭਾਅ ਹੈ?
ਬਹੁਤ ਨਰਮ ਸੁਭਾਅ ਦੇ ਸੀ ਬਾਈ, ਬਹੁਤ ਸਾਊ ਸੀ, ਕੋਈ ਇੱਦਾਂ ਦਾ ਉਹ ਨਹੀਂ।
ਹੂੰ। ਪਰਿਵਾਰ ਦੇ ਹਾਲਾਤਾਂ ਦੀ ਗੱਲ ਕਰੀਏ ਕਿਸ ਤਰ੍ਹਾਂ?
ਪਰਿਵਾਰ ਵੀਰੇ ਬਹੁਤ ਗਰੀਬ ਪਰਿਵਾਰ ਆ, ਇਸੇ ਪੋਲਟਰੀ ਫਾਰਮ 'ਤੇ ਆਪਦਾ ਘਰ ਦਾ ਖਰਚਾ ਚਲਾਉਂਦੇ ਤੇ ਉਹ ਕਰਕੇ ਸਾਰਾ ਕੰਮ ਇਸੇ 'ਤੇ ਡਿਪੈਂਡ ਸੀ।
ਹੂੰ ਹੂੰ। ਯਾਨੀ ਕਿ ਹੁਣ ਜਾਨਵਰ ਵੀ ਮਰ ਗਏ ਤੇ ਪਰ ਜਿਨ੍ਹਾਂ ਦਾ ਮਾਲਕ ਸੀ ਉਹ ਵੀ।
ਉਹ ਵੀ ਹਾਂ ਬਾਈ ਜੀ, ਅਤੇ ਨੁਕਸਾਨ ਬਹੁਤ ਹੋ ਗਿਆ ਬਾਈ, ਇਹੀ ਇਹਨਾਂ ਦਾ ਰੋਜੀ ਰੋਟੀ ਦਾ ਸਾਧਨ ਸੀ ਇਹੀ, ਅੱਜ ਢਹਿ ਢੇਰੀ ਹੋ ਗਿਆ ਸਾਰਾ ਕੁਛ।
ਹੂੰ। ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਬਾਈ ਪ੍ਰਸ਼ਾਸਨ ਤੋਂ ਮੰਗ ਸਰਕਾਰ ਤੋਂ ਇਹ ਕਰਦੇ ਹਾਂ ਵੀ ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ।
ਹਾਂਜੀ।
ਇੱਕ ਅਗਲੇ ਦਾ ਪਰਿਵਾਰ ਦਾ ਜੀਅ ਗਿਆ, ਬਾਕੀ ਦੂਆ ਬਿਲਡਿੰਗ ਦਾ ਨੁਕਸਾਨ ਹੋ ਗਿਆ ਇਹਨਾਂ ਦਾ, ਕਾਫੀ ਨੁਕਸਾਨ ਹੋ ਗਿਆ।
ਕਿਹੜਾ ਪਿੰਡ ਕਿਹੜਾ?
ਮਾਝਾ ਪਿੰਡ ਵੀਰੇ।
ਇੱਥੇ ਬੈਠੇ ਤੇ ਬਜ਼ੁਰਗ ਜੀ, ਇੱਥੇ ਉੱਪਰੋਂ ਬਸ ਲੈਂਟਰ ਗਿਰ ਗਿਆ, ਥੱਲੇ ਬੈਠੇ ਹੀ ਬਸ ਉੱਪਰੋਂ ਐਸੇ ਇੱਕਣੇ ਦਬ ਗਿਆ। ਫਿਰ ਨੇਰੀ ਬੇਹਿਸਾਬ ਤੀ ਨੇਰੀ, ਕੋਈ ਪੱਤਣ ਨਹੀਂ ਤੀ।
ਤੇ ਪਰਨਾ ਵੀ ਉਹਨਾਂ ਦਾ ਜੀ?
ਹਾਂ, ਪਰਨਾ ਉਹਨਾਂ ਦੀ ਹੈ ਜੀ ਇਹ। ਆ ਬਸ ਇੱਥੋਂ ਐ ਥੱਲੇ ਥੱਲੇ ਦਬ ਗਏ।